ਲੋਕ ਸਭਾ ਚੋਣਾਂ ਦੇ ਜੋ ਹੈ ਨਤੀਜੇ ਆ ਚੁੱਕੇ ਨੇ, ਜਿਸ ਦੀ ਗੱਲ ਕਰੀਏ ਫਰੀਦਕੋਟ ਤੋਂ ਬੜੀ ਚਰਚਾ ਰਹੀ। Hans Raj Hans ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਫਰੀਦਕੋਟ ਦੇ ਵਿੱਚੋਂ ਕਿਹੜੀ ਹੈ ਤੁਹਾਡੀ ਜਿੱਤ ਹੈ ਉਹ ਨਹੀਂ ਹੋਈ ਹੈ, ਜਿਸ ਦੇ ਵਿੱਚ ਤੁਸੀਂ ਅੱਜ ਲੋਕਾਂ ਮੀਡੀਆ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਲੱਡੂ ਵੀ ਖਵਾਏ।
ਸੋਨੂ ਜੀ, 'jagbani ਦੇ ਵਿਊਅਰਸ ਨੂੰ ਔਰ ਤੁਹਾਨੂੰ ਮੈਂ ਇਸ ਕਰਕੇ ਤਕਲੀਫ ਦਿੱਤੀ ਹੈ, ਇੱਕ ਤਾਂ ਪਹਿਲਾਂ ਮੇਰੇ ਵੱਲੋਂ ਫਤਿਹ ਕਬੂਲ ਕਰੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੂਸਰੀ ਗੱਲ, ਮੈਂ ਚਾਹੁੰਦਾ ਸੀ ਫਰੀਦਕੋਟ ਵਾਸੀਆਂ ਦਾ ਧੰਨਵਾਦ ਕਰੀਏ, ਹਲਕੇ ਦੇ ਲੋਕਾਂ ਦਾ ਧੰਨਵਾਦ ਕਰੀਏ, ਸੰਗਤਾਂ ਦਾ ਧੰਨਵਾਦ ਕਰੀਏ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ।
ਕੀ ਲੱਗਦਾ ਹੈਗਾ ਫਰੀਦਕੋਟ ਤੋਂ ਕਿਹੜੇ ਪੰਜਵੇਂ ਨੰਬਰ 'ਤੇ ਜਿਹੜੇ ਹੰਸ ਸਾਹਿਬ, ਬੜਾ ਪਿਆਰ ਮਿਲਿਆ ਫਰੀਦਕੋਟ ਤੋਂ, ਕਿਤੇ ਵੀ ਤੁਸੀਂ ਜਾਂਦੇ ਸੀ ਲੋਕਾਂ ਦਾ ਤੁਹਾਨੂੰ ਪਿਆਰ ਮਿਲਦਾ ਨਜ਼ਰ ਆਇਆ।
ਹਾਂਜੀ, ਪਿਆਰ ਮਿਲਿਆ, ਪਿਆਰ ਮਿਲਦਾ ਰਹੇਗਾ, ਪਿਆਰ ਨੂੰ ਹੀ ਪਿਆਰ ਆ। ਜੇ ਕਿਤੇ ਮਾੜੀ ਮੋਟੇ ਵਿਰੋਧਤਾ ਵੀ ਹੁੰਦੀ ਆ, ਮੈਂ ਉਹਨੂੰ ਵੀ ਪਿਆਰ ਵਿੱਚ ਹੀ ਬਦਲ ਲਵਾਂਗਾ।
ਲਗਾਤਾਰ ਕਿਸਾਨਾਂ ਵੱਲੋਂ ਤਾਂ ਵਿਰੋਧ ਕੀਤੇ ਜਾ ਰਹੇ ਸੀ, ਤੁਹਾਡੇ ਉੱਤੇ ਹਮਲੇ ਵੀ ਕਰ ਦਿੱਤੇ ਗਏ ਤੇ ਗੱਡੀਆਂ ਵੀ ਤੋੜ ਦਿੱਤੀਆਂ ਸੀ। ਕੀ ਲੱਗਦਾ ਕਾਰਨ ਕੀ ਰਹਿ ਗਿਆ ਜਿਹੜਾ ਵੀ Hans Raj Hans ਕਿਹੜੇ?
ਕੋਈ ਨਹੀਂ, ਹੁਣ ਇਲੈਕਸ਼ਨ ਓਵਰ ਹੋ ਗਿਆ। ਖਾਬ ਚੰਗੇ ਵੀ ਹੁੰਦੇ ਨੇ, ਖਾਬ ਬੁਰੇ ਵੀ ਹੁੰਦੇ ਨੇ। ਹੁਣ ਮੈਂ ਇਹੀ ਕਹਾਂਗਾ ਕਿ ਇਲੈਕਸ਼ਨ ਓਵਰ ਹੋ ਗਿਆ ਜੀ, ਸਾਨੂੰ ਮਾਫੀਆਂ ਦਿਓ ਜੀ, ਜੇ ਕੋਈ ਗਲਤੀ ਹੋ ਗਈ ਜੀ ਤੇ ਮਾਫ ਕਰ ਦਿਓ ਤੇ ਅੱਗੋਂ ਤੋਂ ਖਿਮਾ ਜਾਚਨਾ ਕਰੋ। ਮੈਂ ਮਾਫੀ ਤੇ ਰੱਬ ਵੀ ਦੇ ਦਿੰਦਾ, ਤੁਸੀਂ ਰੱਬ ਦੇ ਬਣਾਏ ਪਿਆਰੇ ਬੰਦੇ ਹੋ, ਸਾਨੂੰ ਮਾਫ ਕਰੋ।
ਪਹਿਲੇ ਜਲੰਧਰ ਤੋਂ ਇਲੈਕਸ਼ਨ ਲੜਦੇ ਹੋ, ਫਿਰ ਉਸ ਤੋਂ ਬਾਅਦ ਦਿੱਲੀ ਚੱਲ ਜਾਂਦੇ ਹੋ, ਦਿੱਲੀ ਵੱਡੀ ਮਾਤਰਾ ਦੇ ਵਿੱਚ ਤੁਸੀਂ ਜਿੱਤ ਕਿਹੜੀ ਉਹ ਪ੍ਰਾਪਤ ਕਰਦੇ ਹੋ। ਉਸ ਤੋਂ ਬਾਅਦ ਤੁਹਾਨੂੰ BJP ਵੱਲੋਂ ਫਰੀਦਕੋਟ ਦੇ ਵਿੱਚ ਭੇਜਿਆ ਜਾਂਦਾ, ਪਿਆਰ ਮਿਲਿਆ ਬੜਿਆ ਲੋਕਾਂ ਦਾ, ਫਿਰ ਵੀ ਕਾਰਨ ਕਿਤੇ ਲੱਗਦਾ ਪੰਜਾਬ ਦੇ ਵਿੱਚ BJP ਨੂੰ ਕਿਸੇ ਨੂੰ ਕੋਈ ਸੀਟ ਕਿਹੜੀ ਆ ਉਹ ਨਹੀਂ ਮਿਲੀ।
ਪਾਰਟੀ ਦਾ ਹੁਕਮ ਮੰਨਣਾ ਚਾਹੀਦਾ, ਜਿੱਤਾਂ ਹਾਰਾਂ ਬਣਦੀਆਂ ਰਹਿੰਦੀਆਂ। ਮੇਰੀ ਪਾਰਟੀ ਜਿੱਤ ਗਈ, ਮੇਰੇ ਪਾਰਟੀ ਦੀ ਸਰਕਾਰ ਬਣ ਰਹੀ ਹੈ, ਮੇਰੇ ਪ੍ਰਧਾਨ ਮੰਤਰੀ ਜੀ ਤੀਜੀ ਵਾਰੀ ਹੈਟ੍ਰਿਕ ਲਾ ਰਹੇ ਆ ਔਰ ਬੜੀ ਸ਼ਾਨੋ ਸ਼ੌਕਤ ਨਾਲ ਉਸੇ ਕੁਰਸੀ 'ਤੇ ਬਿਰਾਜਮਾਨ ਹੋ ਰਹੇ ਚਾਹੀਦੇ, ਹੋਰ ਕੀ ਰੱਬ ਤੋਂ ਲੈਣਾ।
ਕਿਹਾ ਜਾ ਰਿਹਾ ਵੱਡਾ ਜਿਹੜਾ ਅਹੁਦਾ ਵੀ Hans Raj Hans ਨੂੰ ਕਿਹੜਾ ਮਿਲਣ ਜਾ ਰਿਹਾ।
ਨਹੀਂ, ਇੱਦਾਂ ਦੀਆਂ ਬਾਹਲੀਆਂ ਉਮੀਦਾਂ ਨਹੀਂ ਰੱਖੀ ਦੀਆਂ, ਕੰਮ ਕਰਦੇ ਰਹੋ ਬਸ, ਰਾਤ ਦਿਨ ਓਨੈਸਟ ਰਹੋ, ਵਫਾਦਾਰ ਰਹੋ, ਬਾਕੀ ਉਹਦੀ ਮੌਜ ਹੈ।
ਕੀ ਫਰੀਦਕੋਟ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਲੋਕਾਂ ਉਹਨਾਂ ਨੂੰ ਪਿਆਰ ਜਿਹੜਾ?
ਮੈਂ ਇਹੀ ਕਹਾਂਗਾ ਕਿ ਤੁਸੀਂ ਪਿਆਰ ਵੰਡਣ ਲਈ ਪੈਦਾ ਹੋਏ ਹੋ, ਬੜੀਆਂ ਮੁਕੱਦਸ ਧਰਤੀਆਂ 'ਤੇ ਪੈਦਾ ਹੋਏ ਹੋ, ਆਪਸ ਭਾਈਚਾਰਾ ਕਾਇਮ ਰੱਖੋ। ਇਲੈਕਸ਼ਨ ਹੋ ਗਿਆ, ਹੁਣ ਪਿਆਰ ਨਾਲ ਰਹੋ। ਮੈਨੂੰ ਜਿੱਥੇ ਯਾਦ ਕਰੋਗੇ ਮੈਂ ਹਾਜ਼ਰ ਹੁੰਦਾ ਰਵਾਂਗਾ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਜ਼ਾਦ ਨੂੰ ਦੋ ਸੀਟਾਂ ਕਿਹੜੀਆਂ ਮਿਲਦੀਆਂ ਨਜ਼ਰ ਆਈਆਂ, ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਨੂੰ ਕਿਹੜਾ ਪਿਆਰ ਹੈ, ਤੁਹਾਡੇ ਵੱਲੋਂ ਉਹਨਾਂ ਨੂੰ ਕੀ ਕਹਿਣਾ?
ਮੈਂ ਸਭ ਤੋਂ ਪਹਿਲਾਂ ਵਧਾਈਆਂ ਦੇਵਾਂਗਾ ਜਿੱਤ ਗਏ ਲੋਕਾਂ ਨੂੰ, ਫਿਰ ਮੈਂ ਸ਼ੁਭ ਕਾਮਨਾਵਾਂ ਦੇਵਾਂਗਾ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰਨੇ ਚਾਹੀਦੇ ਆ ਬਸ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ Hans Raj Hans ਜੀ ਦੇ ਨਾਲ, ਉਹਨਾਂ ਨੇ ਅੱਜ ਫਰੀਦਕੋਟ ਦੇ ਲੋਕਾਂ ਦਾ ਧੰਨਵਾਦ ਕੀਤਾ ਤੇ ਉਹ ਜੋ ਆ ਮੀਡੀਆ ਨੂੰ ਵੀ ਕਿਹੜੇ ਆ ਲੱਡੂ ਖਵਾਏ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani TV, Jalandhar.